ਬਸ ਕੰਮ ਕਾਜ ਚੱਲਦਾ ਨਹੀਂ।
ਅੱਛਾ ਜੀ।
ਅਸੀਂ ਫਿਰ ਪੈਂਚਰ ਦਾ ਕੰਮ ਕਰ ਲਿਆ।
ਹੂੰ।
ਗੁਜ਼ਾਰਾ ਤਾਂ ਕਰਨਾ ਸੀ, ਰੋਟੀ ਦਾ ਗੁਜ਼ਾਰਾ ਬਣਨਾ ਸੀ, ਬਣ ਗਿਆ।
ਹੂੰ। ਤੇ ਬੱਚੇ ਕਿੱਥੇ ਨੇ ਤੁਹਾਡੇ?
ਬੱਚੇ ਆਪੋ ਆਪਣੇ ਘਰਾਂ 'ਚ ਪੁੱਤ।
ਅੱਛਾ ਜੀ।
ਤੁਸੀਂ ਸਾਡੇ ਬੱਚੇ ਹੀ ਹੋ।
ਹਾਂਜੀ।
ਫੇਰ ਜਿਹੜੇ ਆ ਗਏ ਹੋ, ਗੱਲੀ ਬਾਤੀ ਪੈ ਗਏ ਹੋ ਸਾਡੇ ਨਾਲ ਦਸ ਮਿੰਟ, ਬੱਚੇ ਹੀ ਹੋ ਤੁਸੀਂ ਸਾਡੇ।
ਜੀ। ਜੀ।
ਹਾਂਜੀ।
ਤੇ ਜਦੋਂ ਬੱਚੇ ਛੋਟੇ ਸੀ ਤੁਸੀਂ ਪੜ੍ਹਾਇਆ ਲਿਖਾਇਆ, ਤੇ ਹੁਣ ਜਦੋਂ ਤੁਹਾਨੂੰ ਜ਼ਰੂਰਤ ਸੀ ਤੇ ਬੱਚੇ ਸਾਥ ਛੱਡ ਗਏ।
ਬੇਟੇ, ਮੇਰੀ ਗੱਲ ਸੁਣ, ਇਹ ਤਾਂ ਸਾਰੇ ਸੰਸਾਰ ਤੇ ਚੱਲਦੀ ਆਉਂਦੀ ਹੈ ਪੁੱਤ।
ਜੀ। ਹੂੰ।
ਮਾਂ ਬਾਪ ਨੇ ਤੇ ਬੱਚੇ ਪਾਲਣੇ ਹੁੰਦੇ, ਤੇ ਜਦ ਬੱਚੇ ਪਰ ਫੰਡ ਜਾਣ ਤਾਂ ਮਾਂ ਬਾਪ ਕੀ ਕਰ ਸਕਦਾ?
ਹੂੰ। ਹੂੰ।
ਕੁਛ ਨਹੀਂ ਕਰ ਸਕਦਾ ਇਹ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਡੇ ਬੱਚਿਆਂ ਤੋਂ ਤੁਹਾਨੂੰ ਅਲੱਗ ਹੋਇਆਂ ਨੂੰ?
ਥੋੜਾ ਹੀ ਟਾਈਮ ਹੋ ਗਿਆ।
ਕਿੰਨੇ ਕੁ ਸਾਲ?
ਮੈਂ ਪੰਜ ਦਸ ਸਾਲ ਹੋ ਗਏ ਨੇ ਲੱਗ ਗਏ ਆ।
ਅੱਛਾ ਜੀ।
ਉਹ ਫੋਨ ਤੇ ਹੈਲੋ ਹੈਲੋ ਹੁੰਦੇ ਹੀ ਰਹਿੰਦੇ, ਕਦੀ ਉਹ ਕਰਦੇ ਕਦੀ ਅਸੀਂ। ਪਰ ਹੁਣ ਇਹੋ ਜੇ ਉਹ ਨਾ ਫੋਨ ਤੇ ਗੱਲ ਕੀਤੀ ਹੈ ਨਾ, ਆਪਾਂ ਕੋਈ ਜਵਾਬ ਨਹੀਂ ਦੇਣਾ, ਕੋਈ ਗੱਲਬਾਤ ਨਹੀਂ ਕਰਨੀ।
ਹੂੰ। ਹੂੰ।
ਉਹਨਾਂ ਜਿੰਨੀ ਉਹਨਾਂ ਗੱਲ ਕਰਨੀ, ਓਨਾ ਹੀ ਜਵਾਬ ਦੇਣਾ ਹੈ।
ਕਹਿੰਦੇ ਨੇ ਕਿ ਆ ਜਾਓ ਤੁਸੀਂ?
ਕਹਿੰਦੇ ਨੇ ਕਿ ਆਪੇ ਨਹੀਂ ਜਾਈਦਾ, ਆਪਣਾ ਘਰ ਬੈਠੇ ਆਪਣਾ ਹੀ ਹੁੰਦਾ।
ਅੱਛਾ ਜੀ।
ਕਿਸੇ ਤੇ ਕੀ ਡਿਪੈਂਡ ਹੋਣਾ।
ਹੂੰ।
ਹੁਣ ਆਪਣੀ ਮਰਜ਼ੀ ਨਾਲ ਇੱਥੇ ਚਾਹ ਬਣਾਉਂਦੇ ਆ, ਪੀਂਦੇ ਆ, ਬਹਿੰਦੇ ਉੱਠਦੇ ਆ, ਖਾਂਦੇ ਪੀਂਦੇ ਆ।
ਹੂੰ। ਹੂੰ।
ਕੋਈ ਭੈਣ ਭਾਈ ਕੋਈ ਵਾਕਬ ਆ ਜਾਂਦਾ, ਠੀਕ ਆ ਵੀ ਕੁੜੀ ਵਾਕਬ ਵੀ ਜਿਹੜੀ ਬਹਿ ਗਈ ਸੀ, ਕੰਮ ਤੇ ਜਾਂਦੇ ਪਏ, ਮੈਂ ਕਿਹਾ ਬਹਿ ਜਾ ਦਸ ਮਿੰਟ।
ਹੂੰ। ਅੱਛਾ ਜੀ।
ਹਾਂਜੀ।
ਤੇ ਜਦੋਂ ਬੱਚਿਆਂ ਨਾਲ ਰਹਿੰਦੇ ਸੀ ਉਦੋਂ ਬੱਚੇ ਕੀ ਕਹਿੰਦੇ ਹੁੰਦੇ ਸੀ?
ਕੁਛ ਨਹੀਂ, ਬੱਚਿਆਂ ਨੇ ਕੀ ਕਹਿਣਾ, ਨਿਆਣਾ ਪਾਣਾ।